ਤੁਸੀਂ ਕਹਿੰਦੇ ਹੋ ਪੜ੍ਹ ਕੇ, ਤੇ ਹੁਣ ਤੁਸੀਂ ਦੱਸੋ ਵੀ ਮੈਂ ਰੋਜ਼ ਅਰਦਾਸ ਕਰਦਾ, ਮੇਰੀ ਕਿਉਂ ਨਹੀਂ ਸੁਣੀ ਜਾਂਦੀ? ਬੜੀ ਹੈਰਾਨਗੀ ਹੋਈ। ਮੈਂ ਕਿਹਾ ਸੱਜਣਾ ਅਰਦਾਸ ਕਰਦਾ ਕਹਿੰਦਾ? ਮੈਂ ਕਿਹਾ ਮਨ ਕਰਕੇ ਨਹੀਂ ਕਰਦਾ। ਕਹਿੰਦਾ ਜੀ ਮਨ ਕਰਕੇ ਕਰਦਾ, ਮੈਂ ਤਾਂ ਕਈ ਵਾਰੀ ਕਹਿੰਦਾ ਵੀ ਉਹਨਾਂ ਦਾ ਨੁਕਸਾਨ ਹੋਵੇ ਜਿਨ੍ਹਾਂ ਨੇ ਮੈਨੂੰ ਕੱਢਿਆ। ਮੈਂ ਕਿਹਾ ਫਿਰ ਇੱਕ ਗੱਲ ਤੂੰ ਮਗਰੋਂ ਹੋਰ ਵੀ ਕਹਿੰਦਾ? ਕਹਿੰਦਾ ਕੀ? ਮੈਂ ਕਿਹਾ ਲਾਸਟ ਵਿੱਚ ਕਹਿੰਦਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਦੇ ਭਲੇ ਵਿੱਚ ਉਹ ਵੀ ਆ ਗਈ, ਫਿਰ ਉਹਨਾਂ ਦਾ ਨੁਕਸਾਨ ਕਿਵੇਂ ਹੋ ਸਕਦਾ? ਨਾਲ ਤਾਂ ਤੂੰ ਭਲਾ ਮੰਗੀ ਜਾਂਦਾ ਤੇ ਨਾਲ ਤੂੰ ਗੁਰੂ ਸਾਹਿਬ ਕੋਲ ਤੇ ਤੂੰ ਇਹ ਕਹਿ ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰ। ਜਦੋਂ ਤੂੰ ਸਾਰਿਆਂ ਦਾ ਭਲਾ ਮੰਗੇਗਾ, ਤੇਰਾ ਭਲਾ ਪਹਿਲਾਂ ਹੋਊਗਾ। ਜਿਹੜੇ ਬੰਦਿਆਂ ਨੇ ਤੈਨੂੰ ਕੱਢਿਆ ਨਾ, ਤੈਨੂੰ ਘਰੋਂ ਲੈ ਕੇ ਆਉਣਗੇ। ਅੱਜ ਮੇਰੇ ਕੋਲੇ ਸਬੂਤ ਹੈ, ਉਸ ਬੰਦੇ ਨੂੰ ਉਹਨਾਂ ਨੇ ਘਰੋਂ ਜਾ ਕੇ ਕਿਹਾ ਭਾਈ ਸਾਹਿਬ ਜੀ ਸਾਡੀ ਗਲਤੀ ਸੀ, ਆ ਤੁਸ ਤੇਰੀ ਲੋੜ ਹੈ, ਤੂੰ ਸੇਵਾ ਕਰ। ਜਦੋਂ ਕਹਿਣ ਲੱਗ ਪਿਆ ਨਾ ਪਾਤਸ਼ਾਹ ਕਿਰਪਾ ਕਰਿਓ ਸਾਰਿਆਂ ਦਾ ਭਲਾ ਕਰੋ, ਨਿਤਨੇਮ ਕਰਕੇ ਉਹ ਕਹਿੰਦਾ ਮੈਂ ਰੋਜ਼।